ਤੁਸੀਂ ਬੰਦੇ ਮਿਲਾਏ, ਕਿੰਨੇ ਮਿਲਾਏ? ਤੁਹਾਡਾ ਰਹਿ ਗਿਆ।
ਸਾਡਾ ਰਕਬਾ ਪਾਰ ਹੈਗਾ।
ਉਹ ਮਿਲੇਗੀ ਯਾਰ, ਐਮਐਲਏ ਸਾਹਿਬ ਸਾਨੂੰ ਦੇਈ ਜਾਂਦੇ ਆ, ਸ਼ੁਰੂ ਅੱਜ ਕੀਤੀ ਹੈ।
ਨੋਟ ਕਰ ਲਓ।
ਉਹ ਹੋਈ ਬੈਠੇ ਸਾਰੇ ਦੇ ਨਾਲ।
ਤੇ ਪਹੁੰਚਾ ਦੇ। ਇਹ ਵਾਲਾ, ਇਹ ਤੁਹਾਡਾ ਹੋ ਗਿਆ।
ਸੋਨਾ ਸਿੰਘ, ਸੁਰਜੀਤ ਸਿੰਘ, ਪਿਆਰ ਸਿੰਘ, ਮੰਗਾ ਸਿੰਘ, ਹਰਸ਼ਦੀਪ ਸਿੰਘ, ਮੁਖਤਿਆਰ ਸਿੰਘ, ਹਰਸ਼ਦੀਪ ਸਿੰਘ, ਕਾਲਾ ਸਿੰਘ, ਮਾਸ਼ੂ ਸਿੰਘ, ਕਾਲਾ ਸਿੰਘ,
ਉਹ ਬੱਲੇ।
ਅਸ਼ੋਕ ਸਿੰਘ, ਜੱਲਾ ਸਿੰਘ,
ਸ਼ੌਕ ਸਿੰਘ,
ਸਿਕੰਦਰ ਸਿੰਘ, ਅਮਰ ਸਿੰਘ,
ਹੋਰ
ਸਿੰਦਰ ਸਿੰਘ, ਅਮਰ ਸਿੰਘ।
ਜਿੰਦਰ ਸਿੰਘ, ਅਮਰ ਸਿੰਘ। ਤੇਰੀ ਨਵੀਂ ਆਈ ਆ, ਉਹਨੂੰ ਪਤਾ ਨਹੀਂ ਨਾ।
ਸੁੱਕੀਆਂ ਪਈਆਂ ਨੇ। ਹਾਂ, ਤੇ ਵੀਰੇ ਸਾਡੇ ਪਸ਼ੂ ਉੱਥੇ ਕੋਈ ਬੱਚੇ ਕਹਿੰਦੇ ਸੈਂਟਰ ਨਹੀਂ ਨਾ ਬਣਿਆ, ਤੇ ਅੱਜ ਪਿੰਡ ਵਾਲੇ ਤਾਂ ਸਾਰੇ ਨਹੀਂ ਬਣ ਸਕਦੇ, ਇੱਕ ਦੋ ਘਰਾਂ ਦੇ ਇੱਥੇ ਨੇ, ਤਿੰਨ ਚਾਰ ਘਰਾਂ ਦੇ ਪਿੰਡ ਹੈਗੇ।
ਅੱਛਾ, ਅੱਜ ਆਪਾਂ ਨਾ ਫੀਡ ਭੇਜੀ ਹੈ, ਰਾਸ਼ਨ ਭੇਜਿਆ ਇੱਥੇ ਆ। ਉਹ ਕਿੱਥੇ ਮੁੰਡੇ ਆਪਣੇ?
ਧੰਨਵਾਦ ਇਹਨਾਂ ਦਾ ਕਰਦੇ ਹਾਂ ਜਿਨ੍ਹਾਂ ਦੀ ਅਪਾਰ ਜ਼ਮੀਨਾਂ ਸੀ ਔਰ ਉਹਨਾਂ ਦੇ ਪੱਠੇ ਔਰ ਸਾਰਾ ਜਿਹੜਾ ਝੋਨਾ ਜੋ ਵੀ ਉਹਨਾਂ ਨੇ ਬਿਜਾਈ ਕੀਤੀ ਉਹ ਸਾਰਾ ਡੁੱਬ ਗਿਆ ਔਰ ਉਸ ਤੋਂ ਬਾਅਦ ਇਹ ਪਰੇਸ਼ਾਨ ਸੀ। ਇਸ ਕਰਕੇ ਇਹਨਾਂ ਦੇ ਜਿਹੜੇ ਪਸ਼ੂਆਂ ਦਾ ਚਾਰਾ ਖਤਮ ਹੋ ਗਿਆ ਸੀ। ਉਹ ਅੱਜ ਐਮਐਲਏ ਸਾਹਿਬ ਪਹੁੰਚੇ ਨੇ ਇੱਥੇ ਨਵਾਂ ਹਸਤਾ ਦੇ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ ਦੇ ਵਿੱਚ, ਔਰ ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਨਾ ਕਿ ਇਹਨਾਂ ਨੇ ਆਪਣੇ ਹੱਥ ਨਾਲ ਆ ਕੇ ਰਾਸ਼ਨ ਜਿਹੜਾ ਹੈ ਉਹ ਰਾਸ਼ਨ ਵੀ ਦਿੱਤਾ, ਆਟਾ ਵੀ ਦਿੱਤਾ ਤੇ ਜਿਹੜੇ ਖਾਣ ਦਾ ਸਮਾਨ ਉਹ ਵੀ ਦਿੱਤਾ, ਨਾਲ ਫੀਡ ਜਿਹੜੀ ਹੈ ਉਹ ਹਰ ਜਿਹੜੇ ਘਰ ਨੂੰ ਪਹੁੰਚਾਈ ਹੈ। ਉਹਨਾਂ ਦਾ ਜਿਹੜਾ ਨਾਂ ਲਿਸਟ ਦੇ ਵਿੱਚ ਨੋਟ ਕਰਕੇ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਕੱਲ੍ਹ ਪ੍ਰੋਵਾਈਡ ਕਰ ਦਿੱਤੀ ਜਾਵੇਗੀ। ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ। ਇਹ ਪੂਰੀ ਆਪਣੇ ਮਨ ਨਾਲ ਕੰਮ ਕਰ ਰਹੇ ਨੇ। ਜਿੰਨੇ ਵੀ ਹੜ੍ਹ ਪੀੜਤ ਪਿੰਡ ਨੇ ਸਾਰਿਆਂ ਦੇ ਲਈ ਆਪਣਾ ਜਿਹੜਾ ਯੋਗਦਾਨ ਬਣਦਾ ਪਾਰਟੀ ਦਾ ਆਪਣਾ ਉਹ ਸਾਰਾ ਕਵਰਿੰਗ ਕਰ ਰਹੇ ਨੇ ਔਰ ਆਉਣ ਵਾਲਾ ਭਵਿੱਖ ਜਿਹੜਾ ਹੈ, ਜਿਹੜਾ ਸਮਾਂ ਆਏਗਾ, ਉਹਦੇ ਵਿੱਚ ਜਿਹੜਾ ਮੁਆਵਜ਼ਾ ਹੈ ਜਾਂ ਹੋਰ ਜਿਹੜੇ ਜਾਨੀ ਮਾਲੀ ਨੁਕਸਾਨ ਹੋਇਆ ਜਿੰਨਾ ਵੀ ਉਹ ਭਰਪਾਈ ਕਰਨਗੇ, ਇਹਨਾਂ ਨੇ ਵਿਸ਼ਵਾਸ ਦਿਵਾਇਆ। ਸੋ ਇਸ ਦਾ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਔਰ ਮੈਂ ਪਿੰਡ ਹਸਤਾ ਕਲਾਂ ਦਾ ਜਿਹੜਾ ਹੈ ਸਾਰਾ ਏਰੀਆ ਜਿਹੜਾ ਹੈ ਪਿੰਡ ਹਸਤਾ ਕਲਾਂ ਦਾ ਹੁੰਦਾ ਸੀ, ਇਹਨਾਂ ਵਿੱਚੋਂ ਕਾਫੀ ਪੰਚਾਇਤਾਂ ਬਣਨੀਆਂ ਨੇ ਔਰ ਇਹ ਸਾਰਾ ਹੀ ਜਿਹੜਾ ਹੈ ਇਹ ਦਾਰੋਮਦਾਰ ਹਸਤਾ ਕਲਾਂ ਤੇ ਪੈਂਦਾ ਹੈ। ਜ਼ਮੀਨ ਵੀ ਜਿਹੜੀ ਹੈ ਪੰਚਾਇਤੀ ਰਕਬਾ ਵੀ ਸਾਡਾ ਇਕੱਠਾ ਹੈ। ਅਸੀਂ ਹਰ ਸੰਭਵ ਮਦਦ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਆਪਣੇ ਵੱਲੋਂ ਵੀ ਜਿਹੜਾ ਮੇਰੀ ਪੰਚਾਇਤ ਵੱਲੋਂ ਅਸੀਂ ਮਦਦ ਜਿੰਨੀ ਹੋਈ ਉਨੀ ਕਰਾਂਗੇ। ਧੰਨਵਾਦ ਜੀ।
ਸਾਡਾ ਪਿੰਡ ਨਵਾਂ ਹਸਤਾ, ਇੱਥੇ ਸਾਡੇ ਪਰਲੇ ਪਾਰਲੇ ਪਿੰਡਾਂ ਤੋਂ ਲੋਕ ਆ ਕੇ ਸਕੂਲ ਦੇ ਵਿੱਚ ਬੈਠੇ ਸੀ ਔਰ ਮੈਨੂੰ ਰਾਤ ਹੀ ਫੋਨ ਆਇਆ ਸੀ ਕਿ ਇਹਨਾਂ ਲੋਕਾਂ ਤੱਕ ਕੋਈ ਰਾਹਤ ਸਮੱਗਰੀ ਉਹ ਪਹੁੰਚਾਈ ਜਾਵੇ ਔਰ ਪਸ਼ੂਆਂ ਦੀ ਫੀਡ ਔਰ ਰਾਸ਼ਨ ਇਹਨਾਂ ਪਰਿਵਾਰਾਂ ਨੂੰ ਅਸੀਂ ਦੇਣ ਲਈ ਪਹੁੰਚੇ ਹਾਂ। ਅਤੇ ਹੋਰ ਵੀ ਜਿਹੜੇ ਪਿੰਡ ਦੇ ਲੋਕਾਂ ਦੀ ਜ਼ਮੀਨ ਜਿਹੜੀ ਪਾਰਲੇ ਪਾਸੇ ਹੈ, ਉਹਨਾਂ ਦੀ ਵੀ ਇਹ ਫਸਲਾਂ ਖਰਾਬ ਹੋ ਗਈਆਂ, ਹਰਾ ਚਾਰਾ ਸਾਰਾ ਹੀ ਖਰਾਬ ਹੋ ਗਿਆ, ਤਾਂ ਉਹਨਾਂ ਲਈ ਵੀ ਅਸੀਂ ਫੀਡ ਜਿਹੜੀ ਹੈ ਪ੍ਰੋਵਾਈਡ ਕਰਾ ਰਹੇ ਹਾਂ। ਕੁੱਲ ਅਸੀਂ 41 ਗੱਟੇ ਜਿਹੜੇ ਜਿਨ੍ਹਾਂ ਦੇ ਪਾਰਲੇ ਪਾਸੇ ਜਿਨ੍ਹਾਂ ਦਾ ਖੇਤ ਨੇ, ਹਰਾ ਚਾਰਾ ਖਰਾਬ ਹੋਇਆ ਹੈ, ਜਾਂ ਜਿਹੜੇ ਉਧਰ ਦੇ ਜਿਹੜੀਆਂ ਆਪਣੀਆਂ ਜ਼ਮੀਨਾਂ ਤੇ ਨਿਰਭਰ ਕਰਦੇ ਸੀ, ਉਹਨਾਂ ਦਾ ਅਸੀਂ ਰਾਸ਼ਨ ਵੀ ਪਹੁੰਚਾ ਦਿੱਤਾ ਗਿਆ। ਸਾਡੇ ਮੰਗਾ ਜੀ ਨੇ, ਫੂਲਾ ਜੀ ਨੇ, ਸਾਡੇ ਸਾਰੇ ਸਰਪੰਚ ਸਾਹਿਬ ਨੇ ਹਸਤਾ ਕਲਾਂ ਤੋਂ, ਸਾਰੇ ਜਿਹੜੇ ਨੇ ਸਾਡੇ ਸਾਥੀ, ਇਹਨਾਂ ਨੇ ਦੱਸਿਆ ਬਹੁਤ ਸਾਰੇ ਪਰਿਵਾਰ ਨੇ ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਇਸ ਪਰਲੇ ਪਾਸੇ ਪੈਂਦੀਆਂ, ਦਰਿਆ ਦੇ ਵਿੱਚ ਆਉਂਦੀਆਂ, ਉਹਨਾਂ ਦੇ ਫਸਲਾਂ ਖਰਾਬ ਹੋ ਗਈਆਂ ਔਰ ਜਿਨ੍ਹਾਂ ਦਾ ਗੁਜ਼ਾਰਾ ਸਿਰਫ ਖੇਤੀ ਤੋਂ ਹੀ ਸੀਗਾ, ਉਹਨਾਂ ਦਾ ਬੜਾ ਨੁਕਸਾਨ ਹੋਇਆ। ਉਹਨਾਂ ਪਰਿਵਾਰਾਂ ਤੱਕ ਅਸੀਂ ਜਿਹੜਾ ਰਾਸ਼ਨ ਔਰ ਪਸ਼ੂਆਂ ਲਈ ਫੀਡ ਪਹੁੰਚਾਈ ਹੈ ਔਰ ਮੈਂ ਉਹਨਾਂ ਨੂੰ ਇਹ ਵੀ ਵਿਸ਼ਵਾਸ ਦਵਾਉਣਾ, ਉਹਨਾਂ ਦੇ ਜਿੰਨੀ ਵੀ ਫਸਲ ਖਰਾਬ ਹੋ ਗਈ ਹੈ, ਉਹਨਾਂ ਸਾਰੀਆਂ ਫਸਲਾਂ ਦਾ ਜਿਹੜਾ ਮੁਆਵਜ਼ਾ ਅਸੀਂ ਲੈ ਕੇ ਦੇਵਾਂਗੇ ਔਰ ਕੋਈ ਵੀ ਕਿਸੇ ਦਾ ਨੁਕਸਾਨ ਹੋਇਆ ਹੈ, ਜੋ ਵੀ ਜਿਵੇਂ ਵੀ ਨਿਯਮਾਂ ਅਨੁਸਾਰ ਜਿੱਦਾਂ ਵੀ ਬਣਦਾ, ਹਰ ਇੱਕ ਦਾ ਜਿਹੜਾ ਅਸੀਂ ਪੂਰੀ ਭਰਪਾਈ ਜਿੰਨੀ ਹੁੰਦੀ ਹੈ ਕਰਵਾ ਕੇ ਦਿਆਂਗੇ।